ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਠੂਲੀਵਾਲ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਅੱਜ ਦੀ ਵੀਡੀਓ 'ਚ ਨਾ ਜੇ ਗੱਲ ਕਰ ਲਈਏ ਸੱਜਣੋ, ਹਰੇਕ ਕਿਸਮ ਦਾ ਪਸ਼ੂ ਦਿਖਾ ਦਾਂਗੇ, ਹਰੇਕ ਸੱਜਣ ਦੀ ਪਹੁੰਚ ਵਾਲਾ, ਹਰੇਕ ਸੱਜਣ ਨੂੰ ਪਸੰਦ ਆਉਣ ਵਾਲਾ। ਦੰਦਾਂ 'ਚ ਹੀ ਦਿਖਾ ਦਾਂਗੇ, ਤਾਜ਼ੀਆਂ ਸੂਈਆਂ, ਸੂਣ ਦੇ ਨੇੜ, ਹਫਤੇ 10 ਦਿਨ ਦੀ ਕੱਚੀ, ਪਹਿਲਣ ਗੱਬਣ ਵੱਛੀ ਤੇ ਇੱਕ ਤੋਕੜ ਗੱਬਣ, ਹਰੇਕ ਕਿਸਮ ਦਾ ਪਸ਼ੂ ਦਿਖਾਵਾਂਗੇ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਹੋਰ ਚੋਬਰਾ ਕਿਵੇਂ ਆ?
ਪੂਰੇ ਵਧੀਆ ਜੀ, ਪੂਰੀ ਵਧੀਆ ਜੀ।
ਚੜ੍ਹਦੀ ਕਲਾ ਚੱਲਦਾ, ਮਾਰੋ ਮਾਰ ਕੰਮ ਆ।
ਮੈਂ ਕਹਿੰਦਾ ਜਮਾ ਓਕੇ ਆ ਜੀ।
ਬੋਲ ਨੰਬਰ ਤੇਰਾ ਫਿਰ।
ਨੰਬਰ 8528060049 ਜੀ।
85280 60049, ਨੰਬਰ ਵੀ ਸੌਖਾ ਜੀ ਆ, ਬਾਈ ਚਾਂਸ ਕਾਪੀ ਪੈਨ ਨਾ ਹੋਵੇ ਯਾਦ ਆਉਣ ਵਾਲਾ ਹੀ ਆ ਨਾ।
ਹਾਂ, ਸੌਖਾ ਜੀ। ਹਾਂਜੀ ਹਾਂਜੀ ਹਾਂਜੀ।
ਸ਼ੁਰੂਆਤ ਆ ਵੱਛੀ ਤੋਂ ਕਰ ਦਈਏ। ਆ ਤੋਰ ਖੋਲ ਕੇ ਲੈ ਮਾਰ ਗਰੀ ਇਹਦੇ ਥਣ ਲੇਵੇ ਤੇ ਕੈਮਰਾ, ਤਸੱਲੀ ਕਰਾ ਦੇ ਹਰੇਕ ਪੱਖ ਤੋਂ। ਜਿਹੜੀ ਚਬਾਈ ਆ, ਚਬਾਈ ਸੱਜਣੋ 2 ਤੋਂ 2.5 ਘੰਟੇ ਲੇਟ ਆ, ਉਹ ਹਿਸਾਬ ਨਾਲ ਐਡਜਸਟਮੈਂਟ ਕਰ ਲਿਓ, ਪਰ ਦੁੱਧ ਜਿੰਨਾ ਬਾਈ ਦੱਸੂਗਾ ਤਸੱਲੀ ਬਾਈ ਕਹਿੰਦਾ ਉਹਦੀ ਐਨ ਕਰਾ ਦਾਂਗੇ ਹਰੇਕ ਪੱਖ ਤੋਂ। ਸੂਆ ਕਿਹੜਾ ਬਾਈ?
ਸੂਆ ਦੂਜਾ ਜੀ।
ਸੂਆ ਦੂਜਾ ਤੇ ਐਨ ਪਈ ਆ, ਜਿਵੇਂ ਕਹਿ ਲਈਏ ਨਾ ਆੜਤੀਆਂ ਨੇ ਸਰਾਣੇ ਨਾਲ ਦੀ। ਤੋਰ ਮਾੜੀ ਜੇ ਐ ਨੂੰ ਗਾਂਹ ਜੇ ਤੋਂ ਘੁਮਾ ਲਈ ਬੇਰੀ ਕੋਲੋਂ।
ਮੈਂ ਕਹਿਣਾ
ਕਿੰਨੇ ਦਿਨ ਦੀ ਸੂਈ ਹੋ ਗਈ?
ਅੱਜ ਨੂੰ ਤੀਜਾ ਦਿਨ ਆ ਸੂਈ ਨੂੰ, ਪਰਸੋਂ ਸੂਈ ਆ।
ਬੱਚਾ ਕੀ ਆ ਗਿਆ ਨਾਲ?
ਬੱਚਾ ਇਹਦੇ ਮਗਰ ਬੱਸਾ ਆ ਗਿਆ।
ਬੱਚਾ। 3 ਦਿਨ ਦੀ ਸੂਈ, ਦੰਦਾਂ 'ਚ ਕਿਵੇਂ ਹੋਊਗੀ?
ਦੰਦਾ ਸੇ ਦੰਦਾ।
ਛਿੱਗੀ।
ਹਾਂ, ਗਰੰਟੀ ਆਪਣੀ ਦੰਦਾਂ ਦੰਦਾਂ ਦੀ।
ਠੀਕ ਆ। ਤੇ ਜਾਨ ਜੂਨ ਕਹਿ ਲਈਏ ਯਾਰ, ਜਿਵੇਂ ਆਪਾਂ ਹਰਿਆਣੇ ਨੇ ਝੋਟੀਆਂ ਹੁੰਦੀਆਂ ਚੰਗੀਆਂ ਹਨਾ, ਵਜੂਦ ਵਜਾਦ ਉਦਾਂ ਦਾ ਆ ਗਿਆ ਤੇ ਮਜ਼ਬੂਤ ਆ ਗਈ ਫੁੱਲ ਲੈਗ ਸਕੋਰ ਤੋਂ, ਤੇ ਉੱਤੋਂ ਸਟੇਟ ਆ ਗਈ।
ਮੈਂ ਕਹਿਣਾ ਯਾਰ ਤੂੰ ਪਿੱਠ ਪੁੱਠ ਦੇਖ ਕਿੰਨੀ ਚੌੜੀ ਆ ਬੱਸੀ ਦੀ।
ਜਿੰਨੇ ਕੁ ਪੁਆਇੰਟ ਇਹਨਾਂ 'ਚ ਨੋਟ ਕਰਨ ਵਾਲੇ ਹੁੰਦੇ ਆ ਓਨੇ ਕੇ 'ਚ ਹੈਗੇ ਆ। ਕਿੰਨਾ ਕੁ ਬੋਲਾ ਅੱਜ?
ਬੌਲਾ ਇਹਦੇ ਥੱਲੇ 14 ਕਿਲੋ ਹਾਜ਼ਰ ਆ, ਕੰਡੇ ਵਾਲਾ।
14 ਕਿਲੋ ਕੰਡੇ ਤੋਲਣ ਵਾਲਾ 14 ਕਿਲੋ ਬਾਈ ਕਹਿੰਦਾ ਤਿਆਰੀ ਵਾਲਾ।
ਹਾਂ, 14 ਕਿਲੋ। ਠੰਡੀ ਸੀਲ ਪੂਰੀ ਆ, ਜਿਵੇਂ ਮਰਜੀ
ਤੇ ਠੋਸ ਠੂਸ ਨਾ, ਜਿੱਦਾਂ ਦਾ ਠੋਸ ਇਹਦਾ ਲੇਵਾ ਕਹਿ ਲਈਏ ਆਪਾਂ, ਉਦਾਂ ਦੀ ਠੋਸ ਇਹਦੀ ਬਾਡੀ ਦੀ ਬਣਤਰ, ਉੱਤੋਂ ਸਟੇਟ ਤੇ ਪ੍ਰਿੰਟ ਵਾਈਜ਼ ਆ ਗਈ। ਜੇ ਗੱਲਬਾਤ ਕਰ ਲਈ ਐਨ ਆ ਗਈ, ਜਿਵੇਂ ਕਹਿ ਦਿੰਦੇ ਨਾ ਖੜਮੀ ਵੱਛੀ ਆ ਗਈ ਯਾਰ, ਢਾਲੂ ਜੀ ਨਹੀਂ ਹੈਗੀ ਤੇ ਮਜ਼ਬੂਤ ਲੈਗ ਸਕੋਰ ਦੀ ਫੁੱਲ ਹਰੇਕ ਪੱਖ ਤੋਂ।
ਨਾ ਲੱਤਾਂ ਲੁੱਤਾਂ ਦੇਖ ਕਿੰਨੀ ਮਜ਼ਬੂਤ ਆ।
ਕਿੰਨਾ ਦੁੱਧ ਪਾ ਸਕਦੀ ਆ ਇਹ?
ਦੁੱਧ ਨੇ ਪਹਿਲੇ ਸੂਏ ਮਾਲਕਾਂ ਨੇ ਦੱਸਿਆ 25-26 ਕਿਲੋ।
25 26।
ਜੇ ਤਾਂ ਕੋਈ ਸੇਵਾ ਵਾਲਾ ਹੋਇਆ 27-28 ਕਿਲੋ ਚੋਲੂਗਾ, ਨਹੀਂ 25-26 ਕਿਲੋ ਤੋਂ ਤਾਂ ਮਰਦੀ ਨਹੀਂ ਹੈਗੀ।
ਠੀਕ, 25 26 ਵਾਲਾ ਵੀ ਨਹੀਂ ਕਹਿਣ ਦਾ ਭਾਵ ਬਾਈ ਦਾ ਨਾ ਕਹਿੰਦਾ ਕੋਈ ਰੌਲੇ ਵਾਲਾ ਕੰਮ ਹੈ ਉਹ ਨਹੀਂ, ਕਿਉਂਕਿ ਇੱਕ ਗੱਲ ਹੋਰ ਆ, ਜਿਹੜਾ ਮੌਸਮ ਆ, ਮੌਸਮ ਸੱਜਣੋਂ ਇਹਨਾਂ ਦੇ ਅਨੁਕੂਲ ਆ ਰਿਹਾ ਬਿਲਕੁਲ, ਕਿਉਂਕਿ ਸਰਦੀ ਦੇ ਵਿੱਚ ਹੀ ਜੇ ਗੱਲਬਾਤ ਕਰ ਲਈਏ ਜ਼ਿਆਦਾ ਦੁੱਧ ਹੁੰਦੀਆਂ ਨੇ ਇਹ ਸਰਦੀ 'ਚ ਗਰਮੀ ਦੇ ਮੁਕਾਬਲੇ 5 ਤੋਂ 7 ਲੀਟਰ।
ਹਾਂ, ਬਾਕੀ ਥਣ ਥੁਣ ਚਾਰੇ ਇੱਕੋ ਜਿਹੇ ਨੇ।
ਕਿੰਨੇ ਪੈਸੇ ਇਹਦੇ?
ਮੁੱਲ ਆਪਾਂ ਫੋਨ ਤੇ ਕਰ ਲਾਂਗੇ।
ਬਾਹਲੇ ਤਾਂ ਨਹੀਂ ਮੰਗਦਾ ਕਿਤੇ ਫੋਨ ਤੇ ਮੌਜ 2-3 ਲੱਖ ਮੰਗ ਲਏ
ਨਾ ਨਾ ਨਾ, ਜਮਾ ਜਾਇਜ਼ ਚੀਜ਼ ਦੇ ਹਿਸਾਬ ਨਾਲ ਜਮਾ ਜਾਇਜ਼ ਮੁੱਲ ਹੋਊਗਾ। ਨਾ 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 ਨਾ।
ਆ। ਮੁੱਲ ਬਾਈ ਕਹਿੰਦਾ ਜਾਇਜ਼ ਜਾਇਜ਼ ਹੀ ਹੋਊਗਾ। ਤੇ ਹੁਣ ਗਰੀ ਆਏ ਤੇ ਮਾਰਦੇ ਕੈਮਰਾ, ਉਹ ਆ ਤਾਂ ਐਂ ਲੱਗਦਾ ਜਿਵੇਂ ਮਾਰਵਾੜੀ ਬਸ਼ੇਰੀ ਵਾਲਾ ਕੰਮ ਹੀ ਆ। ਇੱਥੋਂ ਇਹਦੇ ਕੱਦ ਦਾ ਵੀ ਕਰਾ ਦੀ ਆਈਡੀਆ, ਕੱਦ ਕਾਠ, ਲੰਬਾਈ ਲੰਬੂਈ ਤੇ ਬਾਕੀ ਡਿਜ਼ਾਈਨ ਕਰਾ ਦੀ ਚੈੱਕ। ਬਾਹਲੀ ਕਮਾਲ ਦੀ ਵੱਛੀ ਆ। ਇਹ ਦੰਦਾਂ 'ਚ ਕਿਵੇਂ ਸੁਖਜੀਤ?
ਇਹ ਦੰਦਾਂ ਚਾਰ ਦੰਦ ਪੱਟ ਰਹੀ ਹੈ ਜੀ ਹਜੇ ਦੋ ਪੂਰੇ।
ਚੌਕ ਦੇ ਦੁੱਗ ਦੇ ਬਰਾਬਰ ਕਰਨੇ ਆ।
ਹਾਂਜੀ, ਦੁੱਗ ਦੇ ਬਰਾਬਰ ਕਰਕੇ
ਇਹਨੂੰ ਕੋਈ ਸੱਜਣ 2 ਮੰਨ ਲਓ, 4 ਮੰਨ ਲਓ, ਮੰਨ ਜੋ ਮਰਜ਼ੀ ਲਓ, ਪਰ ਕੁਆਲਿਟੀ ਵੱਛੀ ਦੀ ਬਾਹਲੀ ਟੌਪ ਦੀ ਆ ਗਈ, ਐਨ ਸਿਰਾ ਹੀ ਆ ਗਈ।
ਆਪਾਂ ਦਿਖਾ ਵੀ ਦਿੰਨੇ ਆ ਦੰਦ।
ਲੈ ਕਰਾ ਦੇ ਮੜੇ ਚੈੱਕ ਜਿਹਦਾ ਕਰਾਉਂਦੀ ਆ, ਤਸੱਲੀ ਵੀ ਹੋ ਜੂ ਭਰਾਵਾਂ ਦੀ।
ਲਓ ਜੀ, ਆਹ ਦੇਖੋ ਇਹਦੇ
ਬਰਾਬਰ ਨਹੀਂ ਕਰੇ ਚੌਕ ਦੀ ਅਜੇ।
ਇਹ ਕੱਢ ਹੀ ਰਹੀ ਆ।
ਆ ਤੋਰ ਖੋਲ ਕੇ ਇਹਨੂੰ। ਸੂਆ ਪਹਿਲਾਂ ਇਹਦਾ?
ਸੂਆ ਪਹਿਲਾ ਜੀ।
ਕਿੰਨੇ ਦਿਨ ਦੀ ਸੂਈ ਹੋ ਗਈ?
ਕੱਲ ਸੂਈ ਆ ਜੀ ਹਜੇ।
ਕੱਲ ਦੀ ਏ।
ਹਾਂਜੀ।
ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦੇ ਮਗਰ ਵੀ ਬੱਸਾ ਹੀ ਆ ਗਿਆ ਜੀ।
ਆ ਬੱਚਿਆਂ ਦਾ ਸੀਜ਼ਨ ਚੱਲ ਰਿਹਾ ਹੁਣ ਨਾ।
ਲਵਾਇਆ ਤਾਂ ਬੰਦੇ ਕਹਿੰਦੇ ਸੈਕਸਡ ਸੀਗਾ, ਪਰ ਆ ਬੱਸਾ ਗਿਆ।
ਆ ਸੈਕਸਡ 'ਚ ਕਈ ਵਾਰੀ ਚਾਂਸ ਹੁੰਦੇ ਆ, ਤਕਰੀਬਨ 5% ਹੈ ਨਾ ਬਾਈ?
ਹਾਂਜੀ ਹਾਂਜੀ,
95 ਬੱਚੀਆਂ, 5 ਬੱਚੇ, ਉਹ ਫਿਰ ਪ੍ਰਮਾਤਮਾ ਲਿਖਦਾ ਵੀ ਕਿਹਦੀ ਕਿਸਮਤ 'ਚ ਕੀ ਜਾਣਾ।
ਸਹੀ ਗੱਲ ਆ ਜੀ।
ਕੱਲ ਹੀ ਸੂਈ ਆ?
ਕੱਲ ਹੀ ਸੂਈ ਆ ਜੀ।
ਕਿੰਨੀ ਕੁ ਬੌਲੀ ਹੋਊਗੀ?
ਬੌਲੀ ਇਹ ਥੱਲੇ 16 ਕਿਲੋ ਹਾਜ਼ਰ ਆ ਜੀ।
16 ਕਿਲੋ।
ਹਾਂਜੀ।
ਆ ਕਈ ਭਰਾ ਤਾਂ ਨਹੀਂ ਹਵਾਨੇ ਹਵੂਨੇ ਦੇ ਹਿਸਾਬ ਨਾਲ ਮੈਂ ਕਿਹਾ 20 25 ਵੀ ਕਹਿੰਦੇ ਆ, 20 25 ਕਰ ਗਈ।
ਨਾ ਨਾ ਜੀ, ਜਿੰਨੀ ਹੋਊ ਉਨੀ ਦੱਸਾਂਗੇ ਆਪਾਂ, ਵੱਧ ਨਹੀਂ ਦੱਸਦੇ।
ਠੀਕ ਹੈ ਗੱਲ।
ਹਾਂ।
ਪਰ ਇੱਕ ਗੱਲ ਸੱਜਣੋ ਤੁਹਾਨੂੰ ਦੱਸਦਾ ਨਾ, ਇਹ ਬੱਚੀ ਨੂੰ ਤੁਸੀਂ 5 ਸੂਏ 7 ਸੂਏ ਚੋ ਲਿਓ, ਇਹਨੇ ਨਾ ਬਾਡੀ ਨਹੀਂ ਤੋੜਨੀ ਛੇਤੀ, ਜਿੱਦਾਂ ਦਾ ਇਹਦਾ ਪ੍ਰਿੰਟ ਆ। ਕੇਰਾਂ ਹੋਰ ਘੁਮਾ ਦੇ ਇੱਥੋਂ, ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ। ਇਹ ਇੱਥੇ ਜੇ ਰੋਕ ਲਾ, ਇਹ ਇੱਥੇ ਰੋਕ ਲਾ, ਕਰਾਈ ਪੈਰ ਸਹੀ ਕਰਾ ਦੇ ਮਾੜਾ ਜਿਹਾ। ਇਹ ਇੱਥੋਂ ਮਾਰ ਦੀ ਗਹਿਰੀ ਕੈਮਰਾ। ਜਿਵੇਂ ਆਪਣੇ ਭਰਾ ਕਹਿੰਦੇ ਨੇ ਨਾ, ਜਿਵੇਂ ਬਾਹਰ ਵਾਲੀਆਂ ਬੱਚੀਆਂ ਦੇ ਹੁੰਦੇ ਨੇ, ਜਿਵੇਂ ਆ ਪਸਲੀ ਦੀਂਦੀ ਆ ਨਾ, ਆਹ ਚੀਜ਼ ਆ ਗਈ ਇੱਥੋਂ, ਆਹ ਚੀਜ਼ਾਂ ਇਹਦੀਆਂ ਦਿਖਦੀਆਂ ਨੇ ਯਾਰ। ਇਹ ਮੋਟੀ ਨਹੀਂ ਹੈਗੀ ਕਿਤੋਂ ਵੀ, ਬਰੀਡ ਚ ਆ ਗਈ, ਦੁੱਧ ਇਹ ਸੋਹਣਾ ਪਾ ਦੂਗੀ, ਕਿਉਂਕਿ ਉਹਦੇ ਹਿਸਾਬ ਨਾਲ ਜਿਵੇਂ ਆਪਾਂ ਕਹਿ ਲਈਏ ਲਿੱਸੀ ਵੀ ਨਹੀਂ ਹੈਗੀ, ਮੋਟੀ ਵੀ ਨਹੀਂ, ਫਿੱਟ ਫਿੱਟ ਆ। ਜਿੰਨਾ ਕੁ ਵਜਨ ਨਾ ਇਹਨੂੰ ਆਪਾਂ ਕਹਿ ਲਈਏ ਬਰੀਡ ਮੁਕਾਬਲਿਆਂ ਦੇ ਵਿੱਚ ਨਾ ਚਾਹੀਦਾ ਹੁੰਦਾ, ਓਨਾ ਕੁ weight ਬੱਚੀ 'ਚ ਹੈਗਾ। ਜਿਵੇਂ ਭਰਾ ਕਹਿੰਦੇ ਨੇ ਵੀ ਪਸਲੀ ਥੋੜੀ ਦਿਖਣੀ ਚਾਹੀਦੀ ਆ, ਉਹ ਗੱਲਬਾਤ ਵੀ ਇਹ 'ਚ ਸਾਰੀਆਂ ਕੰਡੀਸ਼ਨਾਂ ਪੂਰੀਆਂ ਕਰਦੀ ਆ। ਐ ਨੂੰ ਘੁਮਾ ਦੇ ਬਾਈ ਇੱਥੋਂ ਕੇਰਾ। ਕਿੰਨਾ ਦੁੱਧ ਪਾ ਸਕਦੀ ਆ ਗੈਸ ਜਿਹਾ?
ਦੁੱਧ ਇਹਨੇ 30 ਕਿਲੋ ਆਰਾਮਦਾਰੀ ਨਾਲ ਹੀ ਦੇ ਦੇਣਾ ਵੀਰੇ।
ਕਿਉਂਕਿ ਇਹਦਾ ਪਹਿਲਣ ਆਪਾਂ ਇੱਕ ਇਹਦਾ ਗੈਸ ਕਰ ਸਕਦੇ ਆ ਜਿਹੜੀ,
ਹਾਂ, ਗੈਸ ਵੀ ਬਾਕੀ ਯਾਰ ਬਰੀਡ ਦੇ ਹਿਸਾਬ ਨਾਲ 30 ਕਿਲੋ ਕੋਈ ਬਾਹਲਾ ਵੀ ਨਹੀਂ ਹੈਗਾ ਬੱਸੀ ਨੂੰ।
ਤੇ ਬਾਕੀ ਡਿਜ਼ਾਈਨ ਸੋਹਣੇ ਰੱਖਦੀ ਆ, ਲੇਵਾ ਟੁੱਟਮਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ। ਘੁਮਾ ਲਾ ਬਾਈ ਇੱਥੋਂ। ਥਣ ਸਿੰਗਲ ਚਾਰ ਆ ਗਏ, ਫੋਰ ਸ਼ਾਂਕ ਵਾਲਾ ਸੀਨ ਨਹੀਂ ਕੋਈ। ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਮੈਂ ਕਹਣਾ ਜਮਾ ਇੱਕ ਨੰਬਰ ਹੈ ਜੀ।
ਆਪਾਂ ਹੱਥੀ ਚੋਣੇ ਕਿ ਮਸ਼ੀਨ ਤੇ ਚੋਈ ਆ?
ਦੋਨੇ ਟਾਈਮ ਹੀ ਜੀ।
ਡਬਲ ਸ਼ੇਡ ਹੀ ਆ।
ਹਾਂ,
ਹਾਂ, ਇਹਨੂੰ ਕੋਈ ਸੱਜਣ ਹੱਥੀਂ ਲਾ ਲਿਓ, ਮਸ਼ੀਨੀ ਲਾ ਲਿਓ, ਪਰ ਜ਼ਿਆਦਾਤਰ ਜਿਹੜੇ ਸੱਜਣ ਕਹਿ ਲਈਏ ਵੀ ਚੰਗੇ ਦੁੱਧ ਵਾਲੇ ਪਸ਼ੂ ਫਾਰਮ ਟਾਈਪ ਸਿਸਟਮ ਕਰਕੇ ਖਰੀਦਦੇ ਆ, ਉਹ ਜ਼ਿਆਦਾਤਰ ਮਸ਼ੀਨ ਤੇ ਹੀ ਚੋਂਦੇ ਆ, ਕਿਉਂਕਿ ਇੰਨਾ ਦੁੱਧ ਤਾਂ ਉਹੀ ਬਾਹਾਂ ਲਾ ਆਂਦਾ ਦੁਖਣਾ ਹੱਥੀਂ ਚਵਾਈ ਚ ਤਾਂ।
ਨਿਆਣਾ ਪਾਓ ਨਾ ਪਾਓ ਕੋਈ ਚੱਕਰ ਹੀ ਨਹੀਂ,
ਬਾਕੀ ਹੈ ਕਮਾਲ ਦੀ ਹਰੇਕ ਪੱਖ ਤੋਂ।
ਜਿਵੇਂ ਮਰਜ਼ੀ ਬੈਠੀ ਚਲੋ, ਕੋਈ ਐ ਬੱਸੀ ਨੂੰ ਬੱਚੇ ਦਾ ਨਹੀਂ ਕਾਸੇ ਦਾ ਨਹੀਂ ਹੈਗਾ।
ਆਰਡਰ ਕੁਆਲਿਟੀ ਤੇ ਸੁਭਾਅ ਦੀ ਬਾਈ ਕਹਿੰਦਾ ਆ ਗਈ ਠੰਡੀ ਬਿਲਕੁਲ। ਇਹ ਆ ਗਈ 2 ਨੰਬਰ ਤੇ, ਰੇਟ ਕੁਆਲਿਟੀ ਦੇ ਹਿਸਾਬ ਦੀ ਹੋਊ।
ਹਾਂ, ਰੇਟ ਕੁਆਲਿਟੀ ਦੇ ਹਿਸਾਬ।
ਤੇ ਹੁਣ ਆ ਜਾ 3 ਨੰਬਰ ਵਾਲੀ ਤੇ, ਹੁਣ ਮਾਰਦੇ ਘਰੀ ਤੇ ਕੈਮਰਾ। ਬੱਚਾ ਐ ਨੇ ਫੜਾਕੇ ਦੀ ਆ ਕੰਮ ਸਾਰੀਆਂ ਦਾ, ਥਣ ਥੋਣੇ ਨੂੰ ਵੀ ਐ ਲੱਗਿਆ ਪੂਰਾ। ਤੋਰ ਬਾਈ ਖੋਲ ਕੇ। ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ, 6 ਦੰਦ ਆ ਰੀਜਨਲ।
ਇਹ ਵੀ 6 ਦੰਦ, ਦੰਦਾਂ ਜੀ ਨੇ ਸਾਰੇ ਕਹਿ ਲਈਏ ਜਾਨਵਰ।
ਹਾਂ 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 ਹਾਂ।
ਇਹ ਆ ਗਈ ਬਾਈ ਕਹਿੰਦਾ 6 ਦੰਦ, ਸੂਆ ਦੂਜਾ। ਇਹ ਗੱਭਣ ਆ ਗਈ, ਕਿਆ ਇੱਕ ਦਿਨ ਕੱਢ ਦੂਗੀ?
ਇਹ ਗੱਭਣ ਹੈਗੀ। ਬਸ 5-7 ਦਿਨ ਲਊ, ਹਫਤਾ।
5-4 ਦਿਨ ਆ।
ਹਾਂ
ਗੱਡੀ ਗੁੱਡੀ ਚੜ ਕੇ ਹੋ ਸਕਦਾ ਕਈ ਵਾਰੀ ਪਸ਼ੂ ਛੇਤੀ ਸੂ ਪਾਉਂਦਾ ਨਾ, ਜਿੱਥੇ ਜਾ ਕੇ ਪਸ਼ੂ ਦਾ ਜੀ ਲੱਗ ਜੇ ਕਹਿ ਲਈਏ, ਮਨ ਲਾ ਲੇ, ਉੱਥੇ ਕੱਢ ਦਿੰਦਾ 1-2 ਦਿਨ।
ਹਾਂ, ਕਈ ਵਾਰ ਛੇਤੀ ਸੂ ਪੈਂਦਾ ਬਸ।
ਪਰ ਇੱਕ ਗੱਲ ਦੱਸਦਾ ਨਾ, ਪਸ਼ੂ ਕੁਆਲਿਟੀ ਵਾਲੇ ਨੇ ਬਾਈ ਕੋਲੇ, ਸ਼ੌਕੀਨ ਵੀ ਫੁੱਲ ਆ ਗਏ ਤੇ ਬਿਨਾਂ ਸ਼ੱਕ ਦੁੱਧ ਇਹਨਾਂ ਨੇ ਸੋਹਣਾ ਪਾਈ ਦੇਣਾ, ਕਿਉਂਕਿ ਜਿੱਦਾਂ ਦੀ ਇਹਨਾਂ ਦੀ ਆਰਡਰਾਂ ਦੀ ਕੁਆਲਿਟੀ ਆ ਗਈ, ਥਣ ਦਾ ਸਾਈਜ਼ ਆ ਗਿਆ ਤੇ ਜਿੱਦਾਂ ਦੀ ਕਹਿ ਲਈਏ ਬਰੀਡ ਆ ਗਈ ਇਹਨਾਂ 'ਚ।
ਉਹੀ ਗੱਲ ਆ ਵੀ ਓਵਰ ਇਹ ਵੀ ਨਹੀਂ ਹੈਗੀ ਕਿਤੋਂ, ਜਿਵੇਂ ਪਸਲੀਆਂ ਵਾਲਾ ਸੀਨ ਇਹ ਵੀ ਕਰਦੀ ਆ ਪੂਰਾ ਸਾਰਾ। ਤੇ ਲੈ ਚੱਲ ਇਹਨੂੰ ਅੰਦਰ ਨੂੰ ਲੈ ਚੱਲ, ਤੇ ਬਾਕੀ ਆਰਡਰ ਕੁਆਲਿਟੀ ਕਰਾ ਦਾਂਗੇ ਚੈੱਕ, ਤੁਹਾਨੂੰ ਹਰੇਕ ਪੱਖ ਤੋਂ ਦਿਖਾ ਦਾਂਗੇ। ਗੁਲਾਬੀ ਆ ਗਿਆ ਆਰਡਰ ਬਿਲਕੁਲ, ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਮੁੱਠੀ ਵਾਲਾ, ਤੇ ਸੁਭਾਅ ਦੀ ਕਿਵੇਂ ਠੰਡੀ ਆ, ਤੇ ਆ ਬਣੂਗੀ ਅਜੇ ਹਨਾ, ਮਾਰਦੀ ਆ।
ਸੁਭਾਅ ਦੀ ਪੂਰੀ ਠੰਡੀ ਹੈ ਜੀ। ਇਹ ਤਾਂ ਹੁਣ ਭਲਾ ਭੁਲਾ ਜੀ ਅੱਜ ਕੱਲ ਪਾਉਣ ਲੱਗੀ ਹੈਗੀ।
ਠੀਕ ਆ ਗੱਲ।
ਹਾਂ, ਦੁੱਧ ਮਾਲਕਾਂ ਨੇ 18 ਕਿਲੋ ਦੱਸਿਆ ਜੀ ਇਹਦਾ, ਜ਼ਿਆਦਾ ਨਹੀਂ ਕਹਿੰਦੇ ਆਪਾਂ, ਕੀ ਫਾਇਦਾ।
ਕਿੰਨਾ ਕੁ ਦੁੱਧ ਦੱਸਿਆ ਇਹਦਾ ਪਹਿਲਣ ਦਾ? ਠੀਕ ਆ ਗੱਲ। ਆ 20 ਕੁ ਮੰਨ ਕੇ ਲੈ ਜੇ ਕੋਈ ਸੱਜਣਾ ਹੈ, ਆ 20 22 ਵਾਲਾ ਤਾਂ ਕੋਈ ਰੌਲਾ ਜਿਹਾ ਹੈ ਨਹੀਂ।
20-22 ਕਿਲੋ ਆਰਾਮਦਾਰੀ ਨਾਲ ਜੀ,
ਬਾਕੀ ਇੱਕ ਗੱਲ ਦੱਸ ਦੇਣਾ, ਲੇਵਾ ਬਣਾਊ ਫਾੜੀ ਵਾਲਾ, ਤੇ ਬਾਕੀ ਜਿਹੜੇ ਭਰਾ ਨੇ ਚੀਜ਼ ਖਰੀਦਣੀ ਆ ਬਾਈ ਉਹਨੇ ਆਪਦੀ ਸਮਝ ਤੋਂ ਕੰਮ ਲੈਣਾ ਵੀ ਆਪਣੇ 20 ਪਾ ਦੂ, 25 ਪਾ ਦੂ, ਹੋ ਸਕਦਾ ਸੇਬ ਵਾਲਾ ਸੱਜਣੇ ਤੋਂ ਕੋਈ ਵੱਧ ਵੀ ਲੈ ਸਕਦਾ।
ਉਹਦੀ ਆਪਦੀ ਸਮਝ ਆ ਜੀ। ਹਾਂ, ਵੱਧ ਵੀ ਲੈ ਸਕਦਾ ਜੀ। ਹੁਣ ਜੇ ਆਪਾਂ ਬਾਹਰਲੇ ਘਰੇ ਬੰਨ ਕੇ ਦੁੱਧ ਪਾਲਾਂਗੇ, ਉਹ ਤਾਂ ਦਿੰਦੀ ਨਹੀਂ ਹੈਗੀ।
ਠੀਕ ਆ ਗੱਲ। ਸਾਂਭ ਸੰਭਾਲ ਭਾਲਦੀ ਆ, ਆ ਸਾਂਭ ਸੰਭਾਲ ਭਾਲਦੀ ਆ, ਤੇ ਬਾਕੀ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆ, ਆਰਡਰ ਦਾ ਥਣ ਦਾ ਐਨ ਰੱਖਦੀ ਆ।
ਹਾਂ, ਸਾਂਭ ਸਵਾਲ ਦਾ। ਬਾਕੀ ਥਣ ਥੁਣ ਦੇਖੋ, ਚਾਰੇ ਇੱਕੋ ਜਿਹੇ ਨੇ, ਕੋਈ ਐ ਵੱਡਾ ਛੋਟਾ ਨਹੀਂ ਹੈਗਾ।
ਜਿਵੇਂ ਜਿਹੜੇ ਭਰਾ ਕਹਿੰਦੇ ਨੇ ਨਾ ਵੀ ਅਸੀਂ ਯਾਰ ਹੱਥੀ ਚਵਾਈ ਵਾਲੀ ਕੋਈ 20-22 ਕਿਲੋ ਵਾਲੀ ਲੈਣੀ ਆ, ਉਹ ਸੱਜਣੇ ਨੂੰ ਖਰੀਦ ਸਕਦਾ।
ਹਾਂ
ਹੱਥੀ ਚਵਾਈ ਵਾਲਾ ਥਣ ਲੱਗਿਆ ਇਹਨੂੰ, ਹੱਥੀ ਚੋ ਲਿਓ ਬਿਨਾਂ ਸ਼ੱਕ, ਮਸ਼ੀਨ ਤੇ ਇਹਨੂੰ ਜਿੱਦਾਂ ਮਰਜ਼ੀ ਲਾ ਲਿਓ।
ਹਾਂਜੀ ਹਾਂ,
ਇਹ ਆ ਗਈ 3 ਨੰਬਰ ਤੇ, ਨੰਬਰ ਮੁਤਾਬਕ ਗੱਲਬਾਤ ਕਰ ਲਿਓ। ਤੇ ਹੁਣ ਗਹਿਰੀ ਉਹ ਬਲੈਕ ਬੱਛੀ ਤੇ ਮਾਰਦੇ 4 ਨੰਬਰ ਤੇ ਕੈਮਰਾ, ਨੰਬਰ ਮੁਤਾਬਕ ਬਾਈ ਨੂੰ ਲਾ ਲਿਓ ਘੰਟੀ। ਤੋਰ ਸੁਖਜੀਤ ਖੋਲ ਕੇ, ਇਹ ਕੱਢਦੀ ਆ ਦਿਨ, ਮੈਂ ਕਹਿੰਦਾ ਨਾ
ਇਹ ਕੱਟ ਜੂ ਜੀ ਹਜੇ।
ਕੱਢ ਦੂ 7-8 ਦਿਨ।
ਹਾਂ, ਆਰਾਮ ਨਾਲ ਜੀ।
ਸੂਆ ਕਿਹੜਾ ਸੂੰਦੀ ਆ?
ਸੂਆ ਪਹਿਲਾ ਜੀ, ਚਾਰ ਦੰਦ ਦਾ,
ਸੂਆ ਪਹਿਲਾ, ਦੰਦਾਂ 'ਚ 4 ਦੰਦ ਆ।
ਓਰੀਜਨਲ ਚਾਰ।
ਬੜੀਆਂ ਫਿੱਟ ਫਾਟ ਜੀਆਂ ਲੈ ਲੱਭ ਕੇ ਕਿਸੇ ਪਾਸਿਓਂ, ਤੇ ਡਿਜ਼ਾਈਨ ਸੋਹਣਾ ਬਣਾ ਦੂ ਲੇਵੇ ਦਾ ਨਾ।
ਬਸ ਜੀ, ਡਿਜ਼ਾਈਨ ਪੂਰਾ ਵਧੀਆ ਬਣਾਊ ਜੀ ਲੇਵੇ ਦਾ।
ਤੇ ਆਪਾਂ ਇਹ ਜਿਹੜੀਆਂ ਗੱਬਣਾ ਭੇਜਾਂਗੇ, ਥਣਾ ਥੁਣਾ ਦੀ ਓਟ ਤੇ ਭੇਜ ਦਾਂਗੇ।
ਥਣਾ ਦੀ ਆਪਣੀ ਗਾਰੰਟੀ ਹੈ ਜੀ,
ਆਨਲਾਈਨ ਕੋਈ ਭਰਾ ਮੰਗਾਉਂਦਾ ਆਪਾਂ ਤੋਂ।
ਮੈਂ ਕਹਿੰਦਾ ਜੀ ਆਪਣੀ ਗਾਰੰਟੀ ਆ।
ਕਮਾਲ ਆ ਬਾਈ। ਕੱਦ ਆ ਗਿਆ ਸੱਜਣੋ ਫੁੱਲ ਵੱਡਾ, ਦੰਦਾਂ 'ਚ ਆ ਗਈ ਬਾਈ ਕਹਿੰਦਾ 4 ਦੰਦ, ਦੁੱਧ ਸੋਹਣਾ ਪਾ ਦੂ, ਮਜ਼ਬੂਤ ਹਰੇਕ ਪੱਖ ਤੋਂ ਆ ਗਈ। ਪਰ 7 ਤੋਂ 8 ਦਿਨ ਇਹਦੇ ਪੈਂਡਿੰਗ ਨੇ। ਜੇ ਗੱਲ ਕਰ ਲਈਏ ਜਿਹੜੇ ਜਿਹੜੇ ਪਸ਼ੂ ਬਾਈ ਕਹਿੰਦਾ ਗੱਬਣ, ਜੇ ਕਿਸੇ ਭਰਾ ਨੇ ਆਨਲਾਈਨ ਵੀ ਮੰਗਾਉਣਾ ਤਾਂ ਥਣਾ ਦੀ ਓਟ ਤੇ ਭੇਜ ਦਾਂਗੇ। ਜ਼ਿਆਦਾ ਕੋਸ਼ਿਸ਼ ਮੇਰੀ ਇਹ ਰਹਿੰਦੀ ਹੁੰਦੀ ਆ ਤੁਹਾਨੂੰ ਵੀ ਤੁਸੀਂ ਨੇੜ ਆ ਕੇ ਪਸ਼ੂ ਨੂੰ ਪਾਸ ਕਰਕੇ ਲੈ ਜਾਇਆ ਕਰੋ, ਫਿਰ ਦਿੱਕਤ ਜੀ ਨਹੀਂ ਰਹਿੰਦੀ ਕਿਸੇ ਵੀ ਕਿਸਮ ਦੀ। ਤੇ ਲੇਵਾ ਇਹ ਵੀ ਕਹਿ ਲਈਏ ਬਾਈ ਨਾਲ ਲੱਗਵਾਂ ਜੀ ਰੱਖੂਗੀ ਨਾ, ਸੁਭਾਅ ਦੀ ਠੰਡੀ ਆ ਗਈ ਬਿਲਕੁਲ।
ਇਹ ਬੱਸੀ ਨੇ ਬਹਾਨਾ ਦੇਖੋ ਕਿੰਨਾ। ਹਾਂ ਹਾਂ, ਫਿਕਸ ਆਰਡਰ ਰੱਖੋ,
ਇਹਨੂੰ ਨਿਆਣੇ ਨੂਣੇ ਵਾਲੀ ਕੋਈ ਐਡੀ ਜ਼ਰੂਰਤ ਨਹੀਂ ਹੁੰਦੀ ਇਹਨਾਂ ਨੂੰ।
ਕੋਈ ਚੱਕਰ ਹੀ ਨਹੀਂ ਜੀ।
ਇਹ ਆ ਗਈ 4 ਨੰਬਰ ਤੇ, ਤੇ ਹੁਣ ਆ 5 ਨੰਬਰ ਤੇ ਆ ਗਈ ਤੋਕੜ ਗੱਬਣ। ਇਦੋਂ ਅਗਲੇ ਨੰਬਰ ਤੇ ਪਹਿਲਣ ਗੱਬਣ ਦਿਖਾਵਾਂਗੇ ਇੱਕ 5-4 ਮਹੀਨਿਆਂ ਦੀ। ਇਹ ਕਿੰਨੇ ਟਾਈਮ ਦੀ ਗੱਬਣ ਆ ਬਾਈ?
ਇਹ 6.5 ਦੀ ਗੱਭਣ ਆ ਜੀ,
ਆ ਤੋਰ ਖੋਲ ਕੇ ਇਹਨੂੰ ਵੀ। 6.5 ਦੀ ਗੱਬਣ ਹੋ ਗਈ ਤੇ ਦੁੱਧ ਦਿੰਦੀ ਆ ਹੁਣ 6 ਕਿਲੋ।
ਦੁੱਧ ਦਿੰਦੀ ਆ 6 ਕਿਲੋ। ਹਾਂ, ਨਾ ਦੋ ਟਾਈਮਾਂ ਦਾ ਜੀ।
ਇਹ ਇੱਕ ਟਾਈਮ ਹੈ ਕਿ ਦੋ ਟਾਈਮ ਹੈ? ਦੋਨੇ ਟਾਈਮਾਂ ਦਾ।
ਹਾਂ, ਨਹੀਂ ਬੱਚਾ ਨਹੀਂ ਹੈਗਾ ਜੀ।
ਬੱਚਾ ਤਾਂ ਨਹੀਂ ਨਾਲ ਇਹਦੇ ਕੋਈ? ਠੀਕ ਹੈ ਗੱਲ। ਤਾਜੀ ਦਾ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ?
ਤਾਜ਼ਾ ਮਾਲਕਾਂ ਨੇ ਦੱਸਿਆ ਜੀ 27-28 ਕਿਲੋ ਤੇ ਚੱਲਦੀ ਰਹੀ ਆ ਬੱਸੀ।
ਠੀਕ ਹੈ।
ਹਾਂ, ਗੱਭਣ ਥੋੜੀ ਜਿਹੀ ਲੇਟ ਆ ਗਰਮੀ ਕਰਕੇ।
ਗੱਬਣ ਲੇਟ ਲੂਟ ਕਰਾਈ ਆ ਫਿਰ। ਪਰ ਇੱਕ ਗੱਲ ਇਹ ਜੇ ਇਹ ਖਾਸ ਰਹੂਗੀ, ਜਿਹੜਾ ਭਰਾ ਇਹਨੂੰ ਖਰੀਦੂਗਾ ਹੁਣ, ਇੱਕ ਤਾਂ ਇਹ ਤੁਹਾਡੇ ਪੈਸੇ ਵੀ ਡਬਲ ਕਰ ਦੂਗੀ ਜਦੋਂ ਜਾ ਕੇ ਇਹਨੇ ਸੂਣਾ ਅੱਗੇ ਜਾ ਕੇ, ਤੇ ਬਾਕੀ ਉਦੋਂ ਤੱਕ ਇਹ ਸਮਝੂਗੀ ਜਿਹੜੇ ਭਰਾ ਨੇ ਲਿਜਾਣੀ ਆ, ਕਿਉਂਕਿ ਥੋੜੀ ਜਿਹੀ ਗੱਲਬਾਤ ਕਰ ਲਈਏ, ਦੁੱਧ ਜ਼ਿਆਦੇ ਦੇਣ ਕਰਕੇ ਕਈ ਭਰਾਵਾਂ ਤੋਂ ਕਹਿ ਲਈਏ ਨਾ ਉਨੇ ਇੱਕ ਮਿਨਰਲ ਪਸ਼ੂ ਨੂੰ ਪੈਂਦੇ ਨਹੀਂ। ਇਹ ਇਦਾਂ ਦੀ ਨਸਲ ਹੁੰਦੀ ਆ ਵੀ ਇਹ ਬਾਡੀ ਤੋੜ ਕੇ ਦੁੱਧ ਦੇ ਜਾਂਦੀ ਆ, ਪੀਕ ਲੈਵਲ ਡਾਊਨ ਨਹੀਂ ਕਰਦੀ ਆਪਦਾ।
ਬਰੀਡ ਬਰੂਡ ਫੁੱਲ ਆ ਜੀ ਬੱਸੀ ਦੀ ਇਹਦੀ ਵੀ।
ਘੱਟ ਖੁਰਾਕ ਨਾਲ ਵੀ, ਘੱਟ ਖੁਰਾਕ ਨਾਲ ਵੀ ਇਹ ਸੋਹਣਾ ਦੁੱਧ ਦੇਣ ਵਾਲੀ ਵਹਿੜ ਆ, ਕਿਉਂਕਿ ਜੇ ਇਹਦੀ ਖੁਰਾਕ ਪ੍ਰੋਪਰ ਰੱਖਾਂਗੇ ਫੇਰ ਬਾਈ ਇਹ ਬਾਡੀ ਨਹੀਂ ਤੋੜਦੀ ਹੈ ਨਾ, ਫੇਰ ਬਾਡੀ ਦੀ ਬਣਤਰ ਆ ਜਿਹੜੀ ਕਹਿ ਲਈਏ ਆਪਾਂ, ਢਾਂਚਾ ਬਾਡੀ ਦਾ ਮਜ਼ਬੂਤ ਰੱਖਦੀ ਆ, ਬਣਾ ਕੇ ਰੱਖਦੀ ਆ, ਫਿਰ ਫਿੱਟ ਫਾਟ ਰਹਿੰਦੀ ਆ ਪੂਰੀ।
ਹਾਂ,
ਪਰ ਇਹਨਾਂ ਦੀ ਇਹ ਖਾਸੀਅਤ ਹੁੰਦੀ ਆ ਵੀ ਦੁੱਧ ਇਹਨਾਂ ਨੇ ਸੋਹਣਾ ਦੇਣਾ ਹੁੰਦਾ। ਇਹਦਾ ਰੇਟ ਵੀ ਜਾਇਜ਼ ਹੀ ਰਹੂਗਾ, ਬਾਹਲੇ ਤਾਂ ਨਹੀਂ ਮੰਗਦੇ ਕਿਤੇ ਹੈ।
ਜਾਇਜ਼ ਹੀ ਰਹੂਗਾ ਜੀ। ਨਹੀਂ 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 ਨਹੀਂ।
ਫਿਰ ਹੁਣ ਲਾਸਟ ਨੰਬਰ ਵਾਲੀ ਵੱਛੀ ਵੀ ਤੋਰ ਦੇ। ਇਹਦਾ ਨੰਬਰ ਮੇਰਾ ਖਿਆਲ ਆ ਛੇਵਾਂ ਆ ਗਿਆ ਨਾ।
ਹਾਂ, ਇਹ ਦੋ ਦੰਦ, ਆਪਾਂ ਇਹਦੇ ਦੰਦ ਵੀ ਚੈੱਕ ਕਰਾ ਦਿੰਨੇ ਆ।
ਠੀਕ ਹੈ ਗੱਲ,
ਦੇਖੋ, ਇਹ ਜੇ ਕੱਢ ਹੀ ਰਹੀ ਆ ਦੁੱਗ ਦੇ ਵੀ।
ਇਹ ਕਰਾ ਦੇ ਗਰੀ ਚੈੱਕ, ਦੁੱਗ ਦੇ ਚੱਕੀ ਜਾਂਦੀ ਆ। ਇਹਦੇ ਫੇਸ ਤੇ ਜ਼ਰੂਰ ਮਾਰੀ ਕੈਮਰਾ ਯਾਰ, ਸ਼ਕੀਨ ਸ਼ਕੂਨ ਵਾਲੀ ਆ ਤੇ ਕਲਰ ਕੁਲਰ ਵਾਲਾ ਘੈਂਟ ਆ ਗਿਆ। ਜੇ ਗੱਲ ਕਰ ਲਈਏ, ਜਿਵੇਂ ਆਪਾਂ ਕਹਿੰਦੇ ਨਾ ਵਾਈਟ ਕਲਰ ਆ ਗਿਆ ਇਹਦਾ। ਤੇ ਸੀਮਨ ਦਾ ਨਹੀਂ ਪਤਾ ਕਿਹੜੇ ਦੀ ਆ।
ਇਹ ਆਪ ਤਾਂ penimaker ਦੀ ਹੈਗੀ, ਉਹ ਬੰਦਿਆਂ ਨੇ ਲਿਖਿਆ ਤਾਂ ਹੈਗਾ ਦੀ ਉਹ ਜਿਹੜਾ ਲਵਾਇਆ ਹੋਇਆ ਹੈਗਾ, ਉਹ ਆਪਾਂ ਕੋਈ ਨਹੀਂ ਪਤਾ ਕਰਕੇ ਦੱਸ ਦਾਂਗੇ ਬੰਦਿਆਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ।
ਹਾਂ,
ਆਪ ਬਾਈ ਕਹਿੰਦਾ ਆ ਗਈ penimaker ਦੀ, ਦੁੱਗ ਦੇ ਦੰਦ ਬਰਾਬਰ ਕਰੀ ਜਾਂਦੀ ਆ। ਗੱਭਣ ਕਿੰਨੇ ਟਾਈਮ ਦੀ ਸੁਖਜੀਤ?
ਇਹ ਗੱਬਣ ਹੈਗੀ ਆ 4.5 ਮਹੀਨਿਆਂ ਦੀ, ਚੈੱਕ ਪਾਸ।
ਚੈੱਕ ਪਾਸ। ਹਾਂ, ਗੱਭਣ ਜਿਹੜਾ ਭਰਾ ਲੈ ਕੇ ਜਾਊਗਾ, ਮੈਂ ਇਹ ਬੇਨਤੀ ਕਰੂੰਗਾ ਵੀ ਬਾਈ ਦੇ ਘਰੀਂ ਚੈੱਕ ਕਰਾ ਕੇ ਲੈ ਜਿਓ, ਕਿਉਂਕਿ ਬਾਅਦ ਚੋਂ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਂਦੀ ਜਦੋਂ ਤੁਸੀਂ ਗੱਭਣ ਪਸ਼ੂ ਮਾਲਕ ਦੇ ਘਰੇ ਚੈੱਕ ਕਰਾ ਲੈਂਦੇ ਹੋ।
ਹਾਂ, ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ।
ਤੇ ਬਾਕੀ ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਸ਼ਕੀਨ ਸ਼ਕੂਨ ਫੁੱਲ ਆ ਗਈ, ਕੱਦ ਸੋਹਣਾ ਕਰੂ ਤੇ ਮਜ਼ਬੂਤ ਫੁੱਲ ਆ ਗਈ ਹਰੇਕ ਪੱਖ ਤੋਂ। ਆਪ ਬਾਈ ਨੇ ਦੱਸਿਆ ਵੀ penimaker ਦੀ, ਦੰਦਾਂ ਦੁੱਗ ਦੇ ਚੱਕਦੀ ਆ, 4.5 ਦੀ ਚੈੱਕ ਪਾਸ। ਤੇ ਸੀਮਨ ਕਿਹੜਾ ਲੱਗਿਆ ਬਾਈ ਕਹਿੰਦਾ ਡਿਟੇਲ ਉਹਦੀ ਵੀ ਦੇ ਦਾਂਗੇ। ਤੇ ਇਹ ਚੰਗੇ ਕਹਿ ਲਈਏ ਆਪਾਂ ਕਿਸੇ ਫਾਰਮ ਤੋਂ ਜਾਂ ਕਿਸੇ ਘਰੇਲੂ ਸੱਜਣ ਤੋਂ ਲਈ ਆ ਬਾਈ?
ਨਹੀਂ, ਆਪਾਂ ਫਾਰਮ ਚੋਂ ਹੀ ਲਈ ਆ ਜੀ ਇਹ।
ਠੀਕ ਹੈ ਗੱਲ,
ਹਾਂ, ਇਹ ਗੱਦੀ ਗੁੱਦੀ ਪੱਟ ਲਈ ਬੱਸੀ ਨੇ, ਚਾਰ ਹੀ ਥਾਨੇ ਕੋਈ ਹੈ।
ਠੀਕ ਹੈ ਗੱਲ। ਥਣ ਸਿੰਗਲ ਚਾਰ ਹੀ ਆ ਗਏ ਤੇ ਬਾਕੀ ਸ਼ਕੀਨ ਫੁੱਲ ਆ ਗਈ।
ਹਾਂ
ਨਿੱਕਾ ਨਿੱਕਾ ਸਿੰਗ ਤੁਹਾਨੂੰ ਵੀਡੀਓ ਦੇ ਵਿੱਚ ਦਿਖਦਾ ਹੀ ਆ, ਕਿਉਂਕਿ ਛੋਟਾ ਛੋਟਾ ਰੱਖਦੇ ਆ, ਕੋਈ ਜ਼ਿਆਦਾ ਨਹੀਂ ਕਹਿ ਲਈਏ, ਕਈ ਭਰਾ ਹਨਾ ਕਢਾਉਂਦੇ ਨਹੀਂ ਹੈਗੇ, ਐਦਾਂ ਰੱਖ ਲੈਂਦੇ ਆ।
ਹਾਂ
ਪਰ ਆਪ ਜਿਵੇਂ ਬਾਈ ਨੇ penimaker ਦੀ ਦੱਸਿਆ ਤੇ ਗੱਭਣ ਪੁੱਛ ਕੇ ਦੱਸਦਾ ਕਿਹੜੇ ਤੋਂ ਲਈ ਆ।
ਹਾਂ, ਆਪਾਂ ਪੁੱਛ ਕੇ ਦੱਸ ਦਾਂਗੇ ਉਹਨਾਂ ਨੂੰ।
ਨੰਬਰ ਬੋਲ ਦਿਓ ਜੀ।
ਨੰਬਰ 8528060049 ਜੀ।
85280 60049। ਇੱਕ ਆ ਚਾਰ ਦੰਦ ਵੱਛੀ ਦਿਖਾਤੀ ਪਹਿਲਣ ਸੂਣ ਵਾਲੀ, 6.5 ਦੀ ਤੋਕੜ ਗੱਭਣ, 4.5 ਦੀ ਚੈੱਕ ਪਾਸ। ਤੇ ਇਧਰਲੇ ਬੰਨੇ ਦੋ ਤਾਜ਼ੀਆਂ ਸੂਈਆਂ ਤੇ ਇੱਕ ਤਿਆਰੀ ਵਾਲੀ ਵੈੜ, ਇਹ ਵੀ ਦੰਦਾਂ 'ਚ ਨੇ ਤਕਰੀਬਨ ਤਕਰੀਬਨ, ਤੋਕੜ ਗੱਭਣ ਨੂੰ ਛੱਡ ਕੇ ਸਾਰੇ ਨਾਗੀ ਦੰਦਾਂ 'ਚ ਨੇ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਪਿੰਡ ਠੂਲੀ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।